ਧਨਾਸਰੀ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਹੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਅਪੁਨੇ, ਨਾਮ ਜਪਉ ਹਰ ਰੰਗ। ਜਨ ਕੋ
ਪ੍ਰਭ ਆਪਣੇ ਕਾ
ਤਾਣ, ਜੋ ਤੂੰ ਆਵੈਂ ਸੁਆਮੀ, ਸਾ ਮਸਲਤ ਪਰਵਾਨ ਰਹਾਉ।
ਕਰੈ ਕਰ।
ਪਤ ਪਰਮੇਸ਼ਰ ਗਤ ਨਾਰਾਇਣ, ਧਨ ਗੋਪਾਲ ਗੁਣ ਸਾਖੀ। ਚਰਨ ਸ਼ਰਨ ਨਾਨਕ ਦਾਸ ਹਰ, ਹਰ ਸੰਤੀ ਇਹ ਬਿਦ ਜਾਤੀ। ਪਤ ਪਰਮੇਸ਼ਰ ਗਤ ਨਾਰਾਇਣ, ਧਨ ਗੋਪਾਲ ਗੁਣ ਸਾਖੀ। ਚਰਨ ਸ਼ਰਨ ਨਾਨਕ ਦਾਸ ਹਰ, ਹਰ ਸੰਤੀ ਇਹ ਬਿਦ ਜਾਤੀ। ਪਰਮ ਸਤਿਕਾਰਯੋਗ ਦੀਨ ਦੁਨੀ ਦੇ ਮਾਲਕ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਦਾਤਾਰ ਸਤਿਗੁਰੂ ਜੀ ਦੇ ਸਜੇ ਹੋਏ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ, ਦੂਰੋਂ ਨੇੜਿਓਂ ਚੱਲ ਕੇ ਆਏ ਗੁਰੂ ਪਿਆਰੇ ਗੁਰੂ ਸਵਾਰੇ ਸਤ ਸੰਗੀ ਜਨੋ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਅੱਜ ਦੇ ਇਹਨਾਂ ਵਿਸ਼ੇਸ਼ ਗੁਰਮਤਿ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਕੇ ਆਪਾਂ ਸਾਰੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤਮਈ ਪਾਵਨ ਬਾਣੀ ਦੇ ਨਾਲ ਸਾਂਝ ਪਾ ਕੇ ਸਤਿਗੁਰੂ ਜੀ ਦਾ ਪਾਵਨ ਪਵਿੱਤਰ ਉਪਦੇਸ਼ ਆਪਣੇ ਮਨ ਅੰਦਰ, ਆਪਣੀ ਸੁਰਤ ਅੰਦਰ ਟਿਕਾਉਣ ਦਾ ਇਹ ਉੱਦਮ ਕਰ ਰਹੇ ਹਾਂ, ਯਤਨ ਕਰ ਰਹੇ ਹਾਂ।
ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਜਿੱਥੇ ਆਪ ਜੀ ਨੇ ਮੇਰੇ ਤੋਂ ਪਹਿਲਾਂ ਸਤਿਕਾਰਯੋਗ ਭਾਈ ਗੁਰਜੰਟ ਸਿੰਘ ਜੀ ਪਾਸੋਂ ਗੁਰਬਾਣੀ ਦੀਆਂ ਵਿਚਾਰਾਂ ਬੜੇ ਪਿਆਰ, ਬੜੀ ਇਕਾਗਰਤਾ ਦੇ ਨਾਲ ਸ਼ਰਵਣ ਕੀਤੀਆਂ ਹਨ, ਕੁਝ ਸਮੇਂ ਵਾਸਤੇ ਆਪਾਂ ਹੋਰ ਇਸੇ ਤਰ੍ਹਾਂ ਇਕਾਗਰਤਾ ਦੇ ਨਾਲ ਸੱਜੇ ਰਹਿਣ ਦਾ ਯਤਨ ਕਰਨਾ ਹੈ, ਤਾਂ ਕਿ ਜਿੰਨਾ ਸਮਾਂ ਆਪਾਂ ਗੁਰੂ ਸਾਹਿਬ ਜੀ ਦੇ ਪਾਵਨ ਦਰਬਾਰ ਵਿੱਚ ਬੈਠੀਏ, ਮਹਾਰਾਜ ਦੀ ਪਾਵਨ ਬਾਣੀ ਦੀ ਵਿਚਾਰ ਦੇ ਰਾਹੀਂ ਆਪਸ ਵਿੱਚ ਗੁਰਬਾਣੀ ਦੇ ਪ੍ਰਤੀ ਮਰਿਆਦਾ, ਇਤਿਹਾਸ ਦੇ ਪ੍ਰਤੀ ਜੋ ਵਿਚਾਰ ਚਰਚਾ ਦਾ ਪ੍ਰੋਗਰਾਮ ਇੱਥੇ ਰੱਖਿਆ ਗਿਆ ਹੈ, ਉਸ ਦੇ ਨਾਲ ਸਾਂਝ ਪਾ ਕੇ ਆਪਾਂ ਆਪਣੇ ਮਨ ਨੂੰ ਗੁਰਬਾਣੀ ਦੀ ਨੇੜਤਾ ਦਾ ਅਹਿਸਾਸ ਕਰਵਾ ਸਕੀਏ। ਸੋ ਆਓ ਬੜੇ ਪਿਆਰ ਸਤਿਕਾਰ ਦੇ ਨਾਲ ਕਲਗੀਧਰ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲੰਦ ਕਰੋ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨੀ ਬੰਦੇ ਨੂੰ, ਧਨਵਾਨ ਮਨੁੱਖ ਨੂੰ, ਦੌਲਤਮੰਦ ਨੂੰ ਦੌਲਤ ਦਾ ਬਹੁਤ ਵੱਡਾ ਸਹਾਰਾ ਹੈ। ਇਸ ਕਰਕੇ ਧਨੀ ਆਦਮੀ ਦੀ ਸੁਰਤ ਬਹੁਤੀ ਹੋਰ ਜ਼ਿਆਦਾ ਧਨ ਇਕੱਠਾ ਕਰਨ ਵਿੱਚ ਲੱਗੀ ਰਹਿੰਦੀ ਹੈ, ਕਿਉਂਕਿ ਉਹ ਸੋਚਦਾ ਹੈ ਵੀ ਧਨ ਦੇ ਨਾਲ ਦੁਨੀਆ ਦੀ ਸਹੂਲਤ ਖਰੀਦੀ ਜਾ ਸਕਦੀ ਹੈ, ਧਨ ਦੇ ਨਾਲ ਪਦਾਰਥ ਖਰੀਦੇ ਜਾ ਸਕਦੇ ਨੇ, ਧਨ ਦੇ ਨਾਲ ਵਿਦਵਾਨਾਂ ਕੋਲੋਂ ਕੰਮ ਲਿਆ ਜਾ ਸਕਦਾ ਹੈ, ਧਨ ਦੇ ਨਾਲ ਤਾਕਤਵਰ ਦੀ ਤਾਕਤ ਦੀ ਵਰਤੋਂ ਵੀ ਕੀਤੀ ਜਾ ਸਕਦੀ ਹੈ। ਇਸ ਕਰਕੇ ਉਸ ਦੀ ਮਾਨਸਿਕਤਾ ਵਿੱਚ, ਉਸ ਦੀ ਸੋਚ ਵਿੱਚ ਇੱਕ ਗੱਲ ਡੂੰਘੀ ਬਹਿ ਜਾਂਦੀ ਹੈ ਵੀ ਕਿਹੜੀ ਚੀਜ਼ ਹੈ ਜਿਹੜੀ ਦੌਲਤ ਨਾਲ ਖਰੀਦੀ ਨਹੀਂ ਜਾ ਸਕਦੀ। ਅੱਜ ਤੱਕ ਮੈਂ ਜਿੰਨਾ ਕੁਝ ਵੀ ਪਾਇਆ ਦੌਲਤ ਨਾਲ ਪਾਇਆ, ਇਸ ਕਰਕੇ ਹੋਰ ਵਧੇਰੇ ਦੌਲਤ ਇਕੱਠੀ ਕਰ ਲਵਾਂ, ਹੋਰ ਸਹੂਲਤਾਂ ਮਿਲ ਜਾਣਗੀਆਂ, ਹੋਰ ਲੋਕਾਂ ਦੀ ਵਰਤੋਂ ਕਰ ਲਵਾਂਗਾ। ਰੂਪਵੰਤ, ਸੋਹਣੇ ਰੂਪ ਵਾਲਾ ਆਪਣੇ ਰੂਪ ਦੇ ਨਾਲ ਵਿਦਵਾਨ ਨੂੰ ਭਰਮਾ ਲੈਂਦਾ ਹੈ, ਆਪਣੇ ਰੂਪ ਦੇ ਨਾਲ, ਆਪਣੀ ਸੁੰਦਰਤਾ ਦੇ ਨਾਲ ਧਨੀ ਨੂੰ ਵਸ ਕਰ ਲੈਂਦਾ ਹੈ, ਆਪਣੀ ਸੁੰਦਰਤਾ ਦੇ ਨਾਲ ਉਹ ਤਾਕਤਵਰ ਨੂੰ ਆਪਣੇ ਪਿੱਛੇ ਚੱਲਣ ਲਈ ਮਜਬੂਰ ਕਰ ਲੈਂਦਾ ਹੈ। ਇਸ ਕਰਕੇ ਰੂਪਵੰਤ ਆਦਮੀ ਹਮੇਸ਼ਾ ਆਪਣੇ ਰੂਪ ਨੂੰ ਸੋਹਣਾ ਬਣਾਈ ਰੱਖਣ ਉੱਤੇ ਜ਼ੋਰ ਦਿੰਦਾ ਹੈ। ਇਸੇ ਤਰ੍ਹਾਂ ਗੁਰੂ ਪਿਆਰ ਵਾਲਿਓ, ਵਿਦਵਾਨ ਆਪਣੀ ਵਿਦਵਤਾ ਨੂੰ ਧਨੀ ਆਦਮੀ ਨੂੰ ਪ੍ਰਭਾਵਿਤ ਕਰਕੇ, ਦੌਲਤਮੰਦ ਨੂੰ ਪ੍ਰਭਾਵਿਤ ਕਰਕੇ, ਰੂਪਵੰਤ ਨੂੰ ਪ੍ਰਭਾਵਿਤ ਕਰਕੇ ਆਪਣੇ ਪਿੱਛੇ ਚੱਲਣ ਲਈ ਮਜਬੂਰ ਕਰ ਲੈਂਦਾ ਹੈ। ਕਹਿਣ ਤੋਂ ਮੁਰਾਦ ਇਹ ਹੈ, ਇਹ ਸਾਰੇ ਜੋ ਹਨ, ਤਾਕਤਵਰ ਆਦਮੀ ਹੈ, ਕਿਸੇ ਕੋਲ ਬੜੀ ਵੱਡੀ ਪਦਵੀ ਹੈ, ਉਹ ਧਨੀ ਕੋਲੋਂ ਕੰਮ ਲੈ ਲੈਂਦਾ ਕਿ ਮੈਂ ਤੇਰਾ ਕੰਮ ਤਾਂ ਕਰਾਂਗਾ, ਤੈਨੂੰ ਤਾਕਤ ਤਾਂ ਦਿਆਂਗਾ ਜੇ ਤੂੰ ਮੇਰਾ ਆਹ ਕਾਰਜ ਕਰੇ, ਮੈਂ ਤੇਰਾ ਅਧੂਰਾ ਕੰਮ ਤਾਂ ਪੂਰਾ ਆਪਣੀ ਤਾਕਤ ਨਾਲ ਕਰ ਸਕਦਾ ਹਾਂ। ਤੁਸੀਂ ਵੇਖਣਾ, ਵੱਡੇ ਵੱਡੇ ਨੇਤਾਵਾਂ ਨੂੰ ਧਨੀ ਲੋਕ, ਬਿਜ਼ਨਸਮੈਨ ਲੋਕ ਮਾਇਆ ਦੀਆਂ ਥੈਲੀਆਂ ਭੇਟ ਕਰਦੇ ਨੇ। ਕਿਉਂ ਕਰਦੇ ਨੇ? ਕਿਉਂਕਿ ਧਨੀ ਆਦਮੀ ਦੇ ਰਾਹੀਂ ਸਰਕਾਰ ਚੱਲਣੀ ਹੈ। ਤੇ ਜਿਹੜਾ ਤਾਕਤ ਦੇ ਉੱਤੇ, ਸੱਤਾ ਦੇ ਉੱਤੇ ਬੈਠਾ ਹੈ, ਉਹਨੂੰ ਪਤਾ ਹੈ ਮੈਂ ਤਾਂ ਓਨਾ ਚਿਰ ਆਪਣੇ ਇਸ਼ਤਿਹਾਰ ਵੀ ਨਹੀਂ ਲਵਾ ਸਕਦਾ ਜਿੰਨਾ ਚਿਰ ਮੇਰੀ ਜੇਬ ਵਿੱਚ ਪੈਸੇ ਨਾ ਹੋਏ। ਇਸ ਕਰਕੇ ਉਹ ਧਨੀ ਆਦਮੀ ਨੂੰ ਵਰਤਦਾ ਹੈ। ਉਹ ਉਸ ਨੂੰ ਆਖਦਾ, ਮੈਂ ਤੇਰੇ ਅਧੂਰੇ ਕੰਮ ਪੂਰੇ ਕਰ ਦਿਆਂਗਾ, ਜਿਹੜਾ ਕੰਮ ਮੇਰੇ ਇਸ ਤਾਕਤ ਦੇ ਵਿੱਚ ਹੁੰਦਿਆਂ, ਪਦਵੀ ਤੇ ਹੁੰਦਿਆਂ ਤੇਰਾ ਹੋ ਸਕਦਾ, ਸਭ ਹੋਣਗੇ, ਪਰ ਇਹਦੇ ਇਵਜ਼ ਵਿੱਚ ਤੈਨੂੰ ਧਨ ਭੇਟ ਕਰਨਾ ਪਏਗਾ, ਮਾਇਆ ਦੇਣੀ ਪਵੇਗੀ। ਜਿੱਥੇ ਧਨੀ ਤਾਕਤਵਰ ਨੂੰ ਵਰਤਦਾ ਹੈ ਨਾ, ਉੱਥੇ ਤਾਕਤਵਰ ਵੀ ਧਨੀ ਨੂੰ ਪੂਰਾ ਵਰਤਦਾ ਹੈ। ਰੂਪਵੰਤ ਦੂਜਿਆਂ ਨੂੰ ਵਰਤਦਾ ਹੈ ਤੇ ਦੂਜੇ ਵੀ ਰੂਪ ਵਾਲੇ ਨੂੰ ਵਰਤਦੇ ਨੇ। ਵਿਦਵਾਨ ਦੂਜਿਆਂ ਨੂੰ ਵਰਤਦਾ ਹੈ, ਦੂਜੇ ਵੀ ਉਹਦੀ ਵਿਦਵਤਾ ਨੂੰ ਆਪਣੇ ਢੰਗ ਨਾਲ ਵਰਤਦੇ ਨੇ। ਸੋ ਕਹਿਣ ਤੋਂ ਮੁਰਾਦ, ਜਿਸ ਕੋਲ ਧਨ ਦੀ ਤਾਕਤ ਹੈ, ਉਹ ਧਨ ਦੇ ਨਾਲ ਆਪਣਾ ਸਿੱਕਾ ਚਲਾਉਂਦਾ ਹੈ। ਉਹ ਸਮਝਦਾ ਧਨ ਸਭ ਤੋਂ ਵੱਡਾ ਆਸਰਾ ਹੈ ਮੇਰੇ ਜੀਵਨ ਦਾ। ਤਾਕਤਵਰ ਦੇ ਲਈ ਤਾਕਤ ਆਸਰਾ ਹੈ, ਪਦਵੀ ਆਸਰਾ ਹੈ, ਉਸ ਨੂੰ ਉਸ ਚੀਜ਼ ਦਾ ਮਾਣ ਹੈ, ਗਰੂਰ ਹੈ। ਰੂਪ ਵਾਲੇ ਵਾਸਤੇ ਰੂਪ ਸਭ ਤੋਂ ਵੱਡੀ ਤਾਕਤ ਹੈ। ਪਰ ਖਿਆਲ ਕਰਨਾ, ਧਨੀ ਬੰਦਾ ਧਨ ਦੀ ਦੁਰਵਰਤੋਂ ਕਰ ਲੈਂਦਾ ਹੈ, ਰੂਪਵੰਤ ਇਨਸਾਨ ਰੂਪ ਦੀ ਦੁਰਵਰਤੋਂ ਕਰ ਲੈਂਦਾ ਹੈ। ਆਪਾਂ ਅਕਸਰ ਹੀ ਸੰਸਾਰ 'ਚ ਵੇਖ ਰਹੇ ਹਾਂ ਨਾ, ਧਨ ਦੀ ਦੁਰਵਰਤੋਂ ਹੋ ਰਹੀ ਹੈ। ਲੋਕ ਧਨ ਦੀ ਵਰਤੋਂ ਆਪਣੇ ਗੁਜ਼ਾਰੇ ਲਈ ਜਾਂ ਦੂਜੇ ਦੇ ਭਲੇ ਲਈ ਘੱਟ ਕਰਦੇ ਨੇ, ਆਪਣੇ ਨੱਕ ਨਮੂਜ ਲਈ, ਆਪਣੇ ਹੰਕਾਰ ਲਈ ਜ਼ਿਆਦਾ ਕਰਦੇ ਨੇ। ਇਹਦੀ ਉਦਾਹਰਣ ਆਪਾਂ ਵੇਖਣੀ ਹੋਵੇ ਤਾਂ ਅਸੀਂ ਆਪਣੇ ਆਲੇ ਦੁਆਲੇ ਆਪਣੇ ਜੀਵਨ ਵੱਲ ਝਾਤ ਮਾਰ ਕੇ ਵੇਖ ਸਕਦੇ ਹਾਂ। ਹੁਣ ਵੇਖੋ, ਆਨੰਦ ਕਾਰਜ ਦਾ ਸਮਾਂ ਹੈ। ਆਨੰਦ ਕਾਰਜ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਹੀ ਹੁੰਦਾ ਹੈ ਨਾ। ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਆਨੰਦ ਕਾਰਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਜੇ ਹੋਏ ਦਰਬਾਰ ਦੇ ਵਿੱਚ ਦੋਵੇਂ ਪਰਿਵਾਰ, ਬੱਚਾ ਤੇ ਬੱਚੀ ਜਿਨ੍ਹਾਂ ਦਾ ਆਨੰਦ ਕਾਰਜ ਹੋਣਾ ਹੈ, ਸੰਗਤ ਸੰਬੰਧੀ ਸਾਰੇ ਇਕੱਤਰ ਹੋਣ। ਰਹਿਤ ਮਰਿਆਦਾ 'ਚ ਲਿਖਿਆ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਬਾਰ ਵਿੱਚ ਇਹ ਸਾਰੇ ਆ ਜਾਂਦੇ ਨੇ, ਸਤਿਕਾਰਯੋਗ ਭਾਈ ਸਾਹਿਬ ਜੀ ਜਾਂ ਕੋਈ ਵੀ ਸੰਗਤ ਦੇ ਵਿੱਚੋਂ ਗੁਰਮਤਿ ਦਾ ਜਾਣਕਾਰ ਉੱਠ ਕੇ ਉਸ ਸੁਭਾਗ ਜੋੜੀ ਨੂੰ ਗ੍ਰਹਿਸਤ ਮਾਰਗ ਦੇ ਅਸੂਲ ਸਮਝਾਏ, ਫਿਰ ਗ੍ਰਹਿਸਤ ਦੇ ਅਸੂਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਕੀ ਬਿਆਨ ਕੀਤੇ ਹਨ। ਉਸ ਤੋਂ ਬਾਅਦ ਬੜੇ ਪਿਆਰ ਸਤਿਕਾਰ ਦੇ ਨਾਲ ਚਾਰ ਲਾਵਾਂ ਦਾ ਪਾਠ ਹੋਏ। ਕਹਿਣ ਤੋਂ ਭਾਵ ਹੈ, ਇਸ ਤੋਂ ਵਧੀਕ ਜਾਂ ਅੱਗੇ ਪਿੱਛੇ ਹੋਰ ਕੋਈ ਮਰਿਆਦਾ ਨਹੀਂ ਹੈ ਆਨੰਦ ਕਾਰਜ ਦੇ ਸਿਰਲੇਖ ਹੇਠ ਸਿੱਖ ਰਹਿਤ ਮਰਿਆਦਾ 'ਚ। ਅਸਲ ਵਿਆਹ, ਅਸਲ ਆਨੰਦ ਕਾਰਜ ਸੰਗਤ ਦੀ ਹਾਜ਼ਰੀ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ, ਦੋ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਸਮਾਜਿਕ ਤੌਰ ਤਰੀਕਿਆਂ ਨੂੰ ਮੁੱਖ ਰੱਖਦਿਆਂ ਵਿਆਹ ਕਰਵਾਉਣ ਵਾਲੀ ਸੁਭਾਗ ਜੋੜੀ ਦੀ ਪੂਰਨ ਇੱਛਾ ਦੇ ਮੁਤਾਬਕ ਇਵੇਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਨਿਭਾਇਆ ਜਾਂਦਾ ਹੈ। ਇੰਨੀ ਮਰਿਆਦਾ ਹੈ ਆਨੰਦ ਕਾਰਜ ਦੀ। ਹੁਣ ਖਿਆਲ ਕਰਨਾ, ਅਸੀਂ ਆਪਣੇ ਵਿਆਹ ਦੇ ਕਾਰਡ ਪੜ੍ਹ ਲਈਏ, ਆਲੇ ਦੁਆਲਿਓਂ ਸਾਨੂੰ ਵਿਆਹ ਦੇ ਨਿਉਂਤੇ ਆਉਂਦੇ ਨੇ, ਸੱਦੇ ਆਉਂਦੇ ਨੇ, ਤੁਸੀਂ ਹੈਰਾਨ ਹੋਵੋਗੇ ਬਹੁਤੇ ਵਿਆਹ ਵਾਲੇ ਕਾਰਡ ਦੇ ਵਿੱਚ ਆਨੰਦ ਕਾਰਜ ਦਾ ਜ਼ਿਕਰ ਹੀ ਨਹੀਂ ਹੁੰਦਾ। ਇੰਨਾ ਪਤਾ ਵੀ ਇਹਨਾਂ ਦਾ ਵਿਆਹ ਹੋਣ ਵਾਲਾ ਹੈ, ਵੀ ਰਿਸੈਪਸ਼ਨ ਲਿਖੀ ਹੈ, ਪਾਰਟੀ ਲਿਖੀ ਹੈ, ਲੇਡੀ ਸੰਗੀਤ ਦਾ ਜ਼ਿਕਰ ਕੀਤਾ ਹੈ, ਹੋਰ ਬਹੁਤ ਕੁਝ ਜ਼ਿਕਰ ਕੀਤਾ ਹੈ, ਬੜਾ ਲੰਬਾ ਚੌੜਾ ਪ੍ਰੋਗਰਾਮ ਇਸ਼ਤਿਹਾਰ ਬਣਾਇਆ। ਪਰ ਖਿਆਲ ਕਰਨਾ, ਆਨੰਦ ਕਾਰਜ ਦਾ ਸਮਾਂ ਹੀ ਨਹੀਂ ਨਿਯਤ ਕੀਤਾ। ਇਹ ਲਿਖਿਆ ਵੀ ਲੇਡੀ ਸੰਗੀਤ ਕਿੰਨੇ ਤੋਂ ਕਿੰਨੇ ਵਜੇ ਤੱਕ ਹੋਵੇਗਾ, ਰਿਸੈਪਸ਼ਨ ਕਿੰਨੇ ਤੋਂ ਕਿੰਨੇ ਵਜੇ ਤੱਕ ਕਿੱਥੇ ਹੋਵੇਗੀ, ਵਿਆਹ ਤੋਂ ਬਾਅਦ ਪਾਰਟੀ ਜਿਹੜੀ ਦਿੱਤੀ ਜਾਣੀ ਹੈ ਸਪੈਸ਼ਲ ਉਹ ਕਿੰਨੇ ਤੋਂ ਕਿੰਨੇ ਵਜੇ ਤੱਕ ਕਿਹੜੀ ਜਗ੍ਹਾ, ਸਭ ਲਿਖਿਆ। ਆਨੰਦ ਕਾਰਜ ਨਹੀਂ ਲਿਖਿਆ ਵੀ ਉਹਦਾ ਸਮਾਂ ਕੀ ਹੈ ਤੇ ਕਿਹੜੇ ਗੁਰਦੁਆਰਾ ਸਾਹਿਬ ਵਿਖੇ ਹੋਵੇਗਾ, ਸੰਗਤ ਕਿੱਥੇ ਜੁੜੇਗੀ, ਕਿੱਥੇ ਗੁਰੂ ਰਾਮਦਾਸ ਮਹਾਰਾਜ ਜੀ ਦੀਆਂ ਚਾਰ ਲਾਵਾਂ ਦਾ ਪਾਠ ਤੇ ਵਿਚਾਰ ਹੋਣੀ, ਨਹੀਂ ਲਿਖਿਆ ਗਿਆ। ਹੁਣ ਖਿਆਲ ਕਰਨਾ, ਮਨੁੱਖ ਨੇ ਸੋਚਿਆ ਵੀ ਮੇਰੇ ਕੋਲ ਧਨ ਹੈ, ਦੁਰਵਰਤੋਂ ਹੋ ਰਹੀ ਹੈ ਨਾ, ਬੰਦਾ ਨਸ਼ਾ ਪੀ ਕੇ ਧਨ ਬਰਬਾਦ ਕਰ ਰਿਹਾ, ਰਿਸੈਪਸ਼ਨ ਹਨ, ਪਾਰਟੀਆਂ ਹਨ, ਨੱਕ ਨਮੂਜ ਲਈ ਵੀ ਮੇਰੇ ਗੁਆਂਢੀਆਂ ਨੇ, ਮੇਰੇ ਰਿਸ਼ਤੇਦਾਰਾਂ ਨੇ ਵੱਡਾ ਵਿਆਹ ਕੀਤਾ ਹੈ ਤੇ ਮੈਂ ਆਪਣੇ ਬੱਚੇ ਦਾ, ਆਪਣੀ ਬੱਚੀ ਦਾ ਛੋਟਾ ਵਿਆਹ ਕਿਵੇਂ ਕਰਾਂ। ਨੱਕ ਦੇ ਬਦਲੇ ਬੰਦਾ ਕਰਜ਼ਾਈ ਹੋ ਜਾਂਦਾ ਹੈ। ਦੌਲਤ ਦੀ ਦੁਰਵਰਤੋਂ ਹੋ ਰਹੀ ਹੈ, ਅਜਾਈ ਜਾ ਰਿਹਾ ਪੈਸਾ। ਬਾਅਦ ਚ 5-6 ਸਾਲ ਚਿੰਤਾ ਚ ਗੁਜ਼ਰਦੇ ਨੇ ਵੀ ਇੰਨਾ ਪੈਸਾ ਵਿਆਹ ਦੇ ਉੱਤੇ ਖਰਚ ਹੋ ਗਿਆ, ਕਰਜ਼ਾ ਚੜ੍ਹ ਗਿਆ, ਪੈਸੇ ਲੈਣ ਦੇਣ ਵਾਲੇ ਨੇ, ਅਜੇ ਇਹ ਪੈਸੇ ਦੇਣੇ ਹਨ। ਚਾਰ ਘੜੀਆਂ ਦੀ ਖੁਸ਼ੀ ਵਾਸਤੇ, ਲੋਕਾਂ ਵਿੱਚ ਆਪਣਾ ਨੱਕ ਨਮੂਜ ਰੱਖਣ ਵਾਸਤੇ ਬੰਦੇ ਨੇ 5 ਸਾਲ ਦੀ ਚਿੰਤਾ ਪੱਲੇ ਪਾ ਲਈ ਹੈ, 6 ਸਾਲ ਦੀ ਚਿੰਤਾ ਪੱਲੇ ਪਾ ਲਈ ਹੈ। ਹੁਣ ਗੁਰੂ ਪਿਆਰ ਵਾਲਿਓ ਖਿਆਲ ਕਰਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਇੱਕ ਬੜਾ ਕੀਮਤੀ ਬਚਨ ਆਖਿਆ। ਗੁਰਦੇਵ ਕਹਿਣ ਲੱਗੇ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ। ਬੰਦਾ ਬਹੁਤੇ ਨੂੰ ਆਵਾਜ਼ਾਂ ਤੇ ਮਾਰਦਾ ਵੀ ਬਹੁਤ ਆ ਜਾਏ, ਪਰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਫਰਮਾਇਆ, ਕਹਿਣ ਲੱਗੇ ਭਲਿਆ ਬਹੁਤ ਨੂੰ ਆਵਾਜ਼ਾਂ ਤੇ ਦਿੰਦਾ, ਬਹੁਤਾ ਕਮਾ ਵੀ ਲੈਂਦਾ, ਬਹੁਤਾ ਖੱਟ ਵੀ ਲੈਂਦਾ, ਬਹੁਤਾ ਵਿਖਾਵਾ ਵੀ ਕਰ ਲੈਂਦਾ, ਪਰ ਇਹਦੋਂ ਬਾਅਦ ਜਿਹੜੀ ਤਕਲੀਫ, ਜਿਹੜਾ ਦੁੱਖ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਜਿਸ ਵਿੱਚੋਂ ਤੈਨੂੰ ਗੁਜ਼ਰਨਾ ਪੈਣਾ, ਉਹਦਾ ਚੇਤਾ ਕੀਤਾ, ਉਹਦਾ ਖਿਆਲ ਕੀਤਾ, ਇਹਦਾ ਜੋ ਫਲ ਤੈਨੂੰ ਬਾਅਦ ਵਿੱਚ ਹੁਣ ਬਹੁਤਾ ਹੀ ਹੈ ਨਾ ਵੀ ਬੜੀਆਂ ਪਾਰਟੀਆਂ ਹੋਈਆਂ, ਬੜੀ ਰਿਸੈਪਸ਼ਨ ਹੋਈ, ਬੜਾ ਰੌਲਾ ਗੌਲਾ, ਲੋਕ ਕਹਿਣ ਵਾਹ ਬਈ ਵਾਹ, ਬੜਾ ਵੱਡਾ ਵਿਆਹ ਕੀਤਾ, ਬੜਾ ਵੱਡਾ ਵਿਆਹ ਕੀਤਾ। ਪਰ ਖਿਆਲ ਕਰਨਾ, ਉਹ ਧਨ ਖਰਚ ਕੇ, ਨੱਕ ਨਮੂਜ ਬਣਾ ਕੇ, ਵੱਡੇ ਹੋਣ ਦਾ ਭਰਮ ਪਾਲ ਕੇ, ਉਸ ਤੋਂ ਬਾਅਦ ਕੀ ਹੋਇਆ ਜੀ? ਬਹੁਤ ਤੇ ਕਮਾ ਲਿਆ, ਨੱਕ ਨਮੂਜ ਬਹੁਤਾ ਕਮਾ ਲਿਆ ਨਾ, ਵਡਿਆਈ ਬਹੁਤੀ ਕਮਾ ਲਈ, ਚਾਰ ਸ਼ਰਾਬੀਆਂ 'ਚ ਬਹਿਣ ਜੋਗੇ ਹੋ ਗਏ ਵੀ ਵਾਹ ਵਾਹ ਫਲਾਨਾ ਸਿਆਂ ਤੂੰ ਬੜਾ ਵਧੀਆ ਕੰਮ ਕੀਤਾ, ਪਰ ਗੁਰਮੁਖਾਂ 'ਚ ਬਹਿਣ ਜੋਗੇ ਨਹੀਂ ਹੋਏ। ਕਿਉਂਕਿ ਚਾਰ ਲਾਵਾਂ ਦਾ ਪਾਠ ਜਦੋਂ ਹੋਣਾ ਸੀ, ਆਪਾਂ ਆਉਂਦੇ ਹੀ ਨਾਦਰਸ਼ਾਹੀ ਫਰਮਾਨ ਅੱਧਾ ਕੁ ਕਮੇਟੀ ਨੂੰ ਜਾਰੀ ਕੀਤਾ, ਅੱਧਾ ਕੁ ਭਾਈ ਸਾਹਿਬ ਨੂੰ ਚਾਬੀ ਦਿੱਤੀ, ਭਾਈ ਸਾਹਿਬ ਥੋੜਾ ਛੇਤੀ ਕਰ ਦਿਓ, ਸਾਡੇ ਕੋਲ ਸਮਾਂ ਨਹੀਂ ਹੈ, ਸਾਡੇ ਕੋਲ ਸਮਾਂ ਨਹੀਂ ਹੈ। ਹੁਣ ਖਿਆਲ ਕਰਿਓ, ਜਦੋਂ ਅਸੀਂ ਇਹ ਕਹਿੰਦੇ ਹਾਂ ਕਦੇ ਮਨ ਸ਼ਰਮਸ਼ਾਰ ਨਹੀਂ ਹੁੰਦਾ ਵੀ ਏਡੇ ਕਿਹੜੇ ਕੰਮ ਥੋੜੇ ਨੇ ਤੇਰੇ ਬਿਨਾਂ, ਵੀ ਜਿਹੜੇ ਇੱਥੋਂ ਛੇਤੀ ਕਰਕੇ ਤੂੰ ਜਾ ਕੇ ਉਹ ਪੂਰੇ ਕਰਨੇ ਹਨ।
ਗੁਰੂ ਪਿਆਰ ਵਾਲਿਓ, ਜਿਹੜੇ ਕੰਮ ਲਗ ਮਾਤਰ ਨੇ ਉਹਨਾਂ ਤੇ ਬਹੁਤ ਸਮਾਂ ਹੈ। ਜਿੱਥੇ ਅਸਲ ਆਨੰਦ ਕਾਰਜ ਹੋਣਾ ਹੈ, ਗੁਰੂ ਨੇ ਗ੍ਰਸਤ ਦੇ ਅਸੂਲ ਸਮਝਾਉਣੇ ਸਨ, ਮੱਤ ਦੇਣੀ ਸੀ, ਚੰਗਾ ਘਰ ਕਿਵੇਂ ਬਣਦਾ, ਚੰਗਾ ਪਰਿਵਾਰ ਕਿਵੇਂ ਬਣੇ, ਚੰਗਾ ਗ੍ਰਸਤੀ ਜੀਵਨ ਕਿਵੇਂ ਜੀਵਿਆ ਜਾਏ, ਬੰਦਾ ਸਮਾਜ ਵਿੱਚ ਕਿਵੇਂ ਵਿਚਰੇ, ਇਸ ਆਨੰਦ ਵਿਆਹ ਦਾ ਅਰਥ ਕੀ ਹੈ, ਉੱਥੇ ਸਮਾਂ ਨਹੀਂ ਹੈ। ਪਰ ਖਿਆਲ ਕਰਿਓ, ਜਿਨ੍ਹਾਂ ਕੋਲ ਗੁਰੂ ਲਈ ਸਮਾਂ ਨਹੀਂ ਹੈ, ਜਿਨ੍ਹਾਂ ਕੋਲ ਗੁਰੂ ਦੀ ਮੱਤ ਲਈ ਸਮਾਂ ਨਹੀਂ ਹੈ, ਸੁੱਖ ਵਾਸਤੇ, ਆਨੰਦ ਵਾਸਤੇ ਉਹਨਾਂ ਬੰਦਿਆਂ ਕੋਲ ਸਮਾਂ ਨਹੀਂ ਹੈ। ਉਹ ਜਿੰਨੇ ਮਰਜ਼ੀ ਕੂਕਦੇ ਰਹਿਣ, ਸਾਨੂੰ ਸੁੱਖ ਮਿਲ ਜਾਏ, ਸਾਨੂੰ ਆਨੰਦ ਮਿਲ ਜਾਏ, ਸਾਡੇ ਜੀਵਨ ਚੋਂ ਪਰੇਸ਼ਾਨੀਆਂ ਮੁੱਕ ਜਾਣ। ਜਿਨ੍ਹਾਂ ਦੇ ਕੋਲ ਗੁਰੂ ਦੀ ਮੱਤ ਲੈਣ ਦਾ ਸਮਾਂ ਨਹੀਂ ਨਾ, ਜਿਨ੍ਹਾਂ ਕੋਲ ਗੁਰੂ ਦੀ ਵਿਚਾਰਧਾਰਾ ਗ੍ਰਹਿਣ ਕਰਨ ਦਾ ਸਮਾਂ ਨਹੀਂ, ਜਿਹੜੇ ਗੁਰੂ ਦੀ ਗੱਲ ਸੁਣਨ ਦਾ ਸਮਾਂ ਵੀ ਨਹੀਂ ਕੱਢ ਸਕਦੇ, ਖਿਆਲ ਕਰਿਓ ਉਹਨਾਂ ਦੀ ਜ਼ਿੰਦਗੀ 'ਚ ਪਰੇਸ਼ਾਨੀਆਂ ਡੇਰਾ ਲਾ ਕੇ ਬਹਿੰਦੀਆਂ ਹੀ ਬਹਿੰਦੀਆਂ ਨੇ। ਕਿਉਂਕਿ ਫਿਰ ਉਹ ਆਨੰਦ ਨੂੰ, ਸੁੱਖ ਨੂੰ, ਸਹਿਜ ਨੂੰ ਵਾਜਾਂ ਤੇ ਮਾਰਦੇ ਨੇ, ਪਰ ਸੁੱਖ ਆਨੰਦ ਵੀ ਅੱਗੋਂ ਕੂਕ ਕੇ ਆਖਦਾ, ਭਲਿਆ ਜਿੱਥੋਂ ਮੈਂ ਮਿਲਣਾ ਸੀ ਉੱਥੇ ਤੇਰੇ ਕੋਲ ਸਮਾਂ ਨਹੀਂ ਸੀ, ਹੁਣ ਤੂੰ ਮੈਨੂੰ ਵਾਜਾਂ ਮਾਰਦਾ, ਮੇਰੇ ਕੋਲ ਸਮਾਂ ਨਹੀਂ, ਹੁਣ ਮੇਰੇ ਕੋਲ ਸਮਾਂ ਨਹੀਂ, ਤੂੰ ਕੂਕਦਾ ਰਹਿ। ਫਿਰ ਉੱਥੋਂ ਅਸੀਂ ਕੋਈ ਜੋਤਸ਼ੀਆਂ ਦੇ ਚੱਕਰ 'ਚ ਪੈ ਜਾਂਦਾ। ਕੋਈ ਸੱਸ ਦਾ ਇਲਾਜ ਕਰਵਾਉਣ ਨੂੰਹ ਕਿਸੇ ਕੋਲ ਜਾਂਦੀ ਹੈ ਤੇ ਕੋਈ ਨੂੰਹ ਸੱਸ ਦਾ ਇਲਾਜ ਕਰਵਾਉਣ ਜਾਂਦੀ ਹੈ। ਤੇ ਜਿਸ ਵੇਲੇ ਲਾਵਾਂ ਦਾ ਪਾਠ ਸੁਣਨਾ ਸੀ, ਨਾ ਨੂੰਹ ਨੂੰ ਸੁੱਧ ਸੀ ਤੇ ਨਾ ਸੱਸ ਨੂੰ ਸੁੱਧ ਸੀ। ਹੁਣ ਖਿਆਲ ਕਰਿਓ, ਜਿਸ ਵੇਲੇ ਗੁਰੂ ਦੱਸ ਰਿਹਾ ਸੀ ਨਾ ਵੀ ਗ੍ਰਸਤ ਦਾ ਮਤਲਬ ਕੀ ਹੈ, ਉਦੋਂ ਸੱਸ ਕੋਲ ਵੀ ਸਮਾਂ ਨਹੀਂ ਸੀ, ਉਦੋਂ ਨੂੰਹ ਕੋਲ ਵੀ ਸਮਾਂ ਨਹੀਂ ਸੀ, ਉਦੋਂ ਸਹੁਰੇ ਕੋਲ ਵੀ ਸਮਾਂ ਨਹੀਂ ਸੀ, ਪਤੀ ਕੋਲ ਵੀ ਸਮਾਂ ਨਹੀਂ ਸੀ। ਤੇ ਅੱਜ ਜਿਸ ਵੇਲੇ ਜੀਵਨ ਵਿੱਚ ਪਰੇਸ਼ਾਨੀ ਆਈ ਹੈ, ਉਸ ਵੇਲੇ ਬੰਦਾ ਜੋਤਸ਼ੀ ਕੋਲੋਂ ਪੁੱਛ ਰਿਹਾ, ਸਹੁਰਾ ਕਿਤੇ ਹੋਰ ਪੁੱਛ ਰਿਹਾ, ਪਤੀ ਕਿਤੇ ਹੋਰ ਪੁੱਛ ਰਿਹਾ, ਨੂੰਹ ਚਾਹੁੰਦੀ ਹੈ ਵੀ ਸੱਸ ਮੇਰੇ ਵੱਸ 'ਚ ਹੋ ਜਾਏ, ਇਹਨੂੰ ਬੋਤਲ ਵਿੱਚ ਪਾਏ ਹੋਏ ਜਿੰਨ ਵਾਂਗੂ ਮੈਂ ਬੰਦ ਕਰਕੇ ਉੱਤੇ ਢੱਕਣ ਦੇ ਲਵਾਂ, ਮੇਰੀ ਮਰਜ਼ੀ ਹੋਵੇ ਤੇ ਬਾਹਰ ਕੱਢਾਂ ਬੋਤਲ ਚੋਂ, ਮੇਰੀ ਮਰਜ਼ੀ ਹੋਵੇ ਤੇ ਫਿਰ ਬੰਦ ਕਰ ਦਿਆਂ। ਸਾਡੇ ਪਰਿਵਾਰਾਂ ਵਿੱਚ, ਸਾਡੇ ਸਮਾਜ ਵਿੱਚ ਬਹੁਤਾ ਜ਼ੋਰ ਸਾਡਾ ਦੂਸਰੇ ਨੂੰ ਵੱਸ ਕਰਨ ਤੇ ਲੱਗਿਆ। ਪਰ ਗੁਰੂ ਪਿਆਰ ਵਾਲਿਓ, ਇੱਕ ਖਿਆਲ ਕਰਨਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਆਖਿਆ, ਜਿਹੜੇ ਬੰਦੇ ਆਪ ਆਪਣੇ ਆਪ ਤੋਂ ਬੇਵਸ ਹੁੰਦੇ ਨੇ ਨਾ, ਜਿਹੜੇ ਆਪਣੇ ਆਪ ਨੂੰ ਕਾਬੂ 'ਚ ਨਹੀਂ ਰੱਖ ਪਾਉਂਦੇ, ਹੁਣ ਖਿਆਲ ਕਰਨਾ, ਦੂਸਰੇ ਨੂੰ ਵੱਸ ਕਰ ਵੀ ਲਵਾਂਗੇ ਤੇ ਕੀ ਫਾਇਦਾ ਹੈ? ਅਸੀਂ ਗੁਲਾਮ ਜਮਾਤ ਪੈਦਾ ਕਰਨਾ ਚਾਹੁੰਦੇ ਹਾਂ ਨਾ। ਬੰਦਾ ਆਪਣੀ ਜ਼ਬਾਨ ਨੂੰ ਵੱਸ 'ਚ ਕਰ ਲਵੇ, ਬੋਲਣ ਲੱਗਾ ਥੋੜਾ ਜਿਹਾ ਅੱਗਾ ਪਿੱਛਾ ਵੇਖ ਲੈ, ਸ਼ਰਮ ਧਰਮ ਨੂੰ ਸਾਹਮਣੇ ਰੱਖ ਲੈ, ਕਿੰਨੇ ਮਸਲੇ ਹੱਲ ਹੋ ਜਾਂਦੇ ਨੇ। ਅਸੀਂ ਨੂੰਹ ਚਾਹੁੰਦੀ ਹੈ ਵੀ ਸੱਸ ਵੱਸ 'ਚ ਹੋ ਜਾਏ, ਸੱਸ ਚਾਹੁੰਦੀ ਹੈ ਨੂੰਹ ਵੱਸ 'ਚ ਹੋ ਜਾਏ, ਤੇ ਦੋਵੇਂ ਇਹ ਨਹੀਂ ਚਾਹੁੰਦੀਆਂ ਵੀ ਮੈਂ ਆਪਣੀ ਜ਼ਬਾਨ ਵੱਸ 'ਚ ਕਰ ਲਵਾਂ। ਸਾਰਾ ਬਖੇੜਾ ਤਾਂ ਇੱਥੋਂ ਖੜਾ ਹੁੰਦਾ ਹੈ। ਗੁਰੂ ਨੇ ਆਖਿਆ ਨਹੀਂ, ਕਿਸੇ ਨੂੰ ਵੱਸ 'ਚ ਕਰਨ ਦੀ ਜ਼ਰੂਰਤ ਨਹੀਂ, ਬੰਦਾ ਆਪਣੇ ਆਪ ਨੂੰ ਥੋੜਾ ਜਿਹਾ ਕੰਟਰੋਲ 'ਚ ਕਰ ਲੈ, ਵੱਸ 'ਚ ਕਰ ਲੈ, ਤਾਂ ਸਾਰੇ ਮਸਲੇ ਹੱਲ ਹੋ ਜਾਂਦੇ। ਕਿੰਨਾ ਉੱਤਮ ਬਚਨ ਕਿਹਾ, ਨਿਮਣ ਸੋ ਅੱਖਰ ਨਿਉਣਾ, ਨਿਮਰਤਾ ਧਾਰਨ ਕਰਨੀ, ਖਵਣ ਗੁਣ ਖਿਮਾ ਧਾਰਨ ਕਰਨੀ, ਗਲਤੀ ਮੰਨ ਲੈਣੀ, ਅਗਰ ਗਲਤੀ ਹੈ ਤਾਂ ਪ੍ਰਵਾਨ ਕਰ ਲਈ ਵੀ ਗਲਤੀ ਹੈ, ਨਹੀਂ ਹੈ ਤੇ ਸਮਝਾ ਦਿੱਤਾ ਵੀ ਇਹ ਨਹੀਂ ਹੈ ਗਲਤੀ। ਅਗਰ ਤੁਸੀਂ ਸਮਝਦੇ ਹੋ ਵੀ ਗਲਤੀ ਹੈ ਤਾਂ ਮੈਨੂੰ ਦੱਸ ਦਿਓ ਬਈ ਗਲਤੀ ਕਿਵੇਂ ਹੈ। ਜੇ ਸੱਸ ਦੀ ਗਲਤੀ ਉਹ ਮੰਨ ਲਵੇ, ਜੇ ਨੂੰਹ ਦੀ ਗਲਤੀ ਹੈ ਤਾਂ ਉਹ ਪਿੱਛੇ ਹਟ ਜਾਏ ਵੀ ਮੇਰੀ ਗਲਤੀ। ਖਿਮਾ, ਨਿਮਣ ਸੁਅਖਰ ਖਵਣ ਗੁਣ ਜੇਬਾ ਮਣੀਆਂ, ਜ਼ਬਾਨ ਦੇ ਬੋਲ ਮਿੱਠੇ ਹੋ ਗਏ, ਜ਼ਬਾਨ ਤੋਂ ਰਸਨਾ ਤੋਂ ਨਿਕਲੀ ਹੋਈ ਗੱਲ 'ਚ ਮਿਠਾਸ ਆ ਗਈ। ਹੁਣ ਖਿਆਲ ਕਰਿਓ, ਪਰਿਵਾਰ ਵਿੱਚ ਆਪਾਂ ਇੱਕ ਦੂਜੇ ਦੇ ਸਾਹਮਣੇ ਇੱਕ ਦੂਜੇ ਨੂੰ ਜੀ ਜੀ ਕਰਦੇ ਫਿਰੀਏ ਤੇ ਗੁਆਂਢਣ ਕੋਈ ਆ ਜਾਏ ਜਾਂ ਮਿੱਤਰ ਦੋਸਤ ਕੋਈ ਮਿਲਣ ਆ ਜਾਏ ਤੇ ਉਹਦੇ ਸਾਹਮਣੇ ਆਖੀਏ ਵੀ ਮੇਰੀ ਸੱਸ ਤਾਂ ਬੜੀ ਕੁਪੱਤੀ ਹੈ, ਸਾਰੇ ਜ਼ਮਾਨੇ ਦੀਆਂ ਕੁੱਲ ਭੈੜੀਆਂ ਬਿਰਤੀਆਂ ਰਲ ਕੇ ਮੇਰੀ ਸੱਸ ਦੇ ਰੂਪ ਵਿੱਚ ਮੈਨੂੰ ਮਿਲੀਆਂ ਨੇ। ਤੇ ਸੱਸ ਵੀ ਇਹੋ ਹੀ ਬਾਹਰ ਜਾ ਕੇ ਸਾਹਮਣੇ ਆਖਦੀ ਮੇਰੀ ਧੀ ਹੈ, ਬੜੀ ਪਿਆਰੀ ਹੈ, ਪਰ ਜਿਸ ਵੇਲੇ ਦੂਜਿਆਂ ਕੋਲ ਬੈਠਣਾ ਉੱਥੇ ਆਖਣਾ ਨਹੀਂ, ਮੇਰੀ ਨੂੰਹ ਦਾ ਸੁਭਾਅ ਚੰਗਾ ਨਹੀਂ, ਇਹਨੂੰ ਤਾਂ ਕੰਮ ਕਰਨ ਦਾ ਲੱਖਣ ਕੋਈ ਨਹੀਂ। ਤੇ ਅਸੀਂ ਸੋਚਦੇ ਹਾਂ ਵੀ ਅਸੀਂ ਦੂਜਿਆਂ ਕੋਲ ਗੱਲ ਕੀਤੀ ਹੈ, ਸਾਡੀ ਨੂੰਹ ਨੂੰ ਜਾਂ ਮੇਰੀ ਸੱਸ ਨੂੰ ਕਿਹੜਾ ਪਤਾ ਲੱਗਿਆ। ਪਰ ਸੋਚਣਾ, ਜਦੋਂ ਗੱਲ ਘੁੰਮ ਕੇ ਚਾਰ ਕੰਨਾਂ ਦੇ ਵਿੱਚ ਦੀ ਨਿਕਲ ਕੇ ਕਿਸੇ ਦੇ ਮੂੰਹ ਰਾਹੀਂ ਬਾਹਰ ਆਉਂਦੀ ਹੈ ਨਾ, ਬੜਾ ਭਿਅੰਕਰ ਰੂਪ ਧਾਰਨ ਕਰ ਲੈਂਦੀ ਹੈ। ਮੈਂ ਕਈ ਵਾਰ ਸੋਚਦਾ ਹਾਂ, ਪਖੰਡ ਬੰਦਾ ਕਿਤੇ ਧਰਮ ਦੀ ਦੁਨੀਆ 'ਚ ਹੀ ਥੋੜਾ ਕਰਦਾ, ਪਰਿਵਾਰਾਂ 'ਚ ਰਹਿ ਕੇ ਵੀ ਆਪਾਂ ਪਖੰਡ ਹੀ ਕਰਦੇ ਹਾਂ। ਬਹੁਤੀ ਵਾਰ ਸਮਾਜ ਵਿੱਚ ਵਿਚਰਦੇ ਹਾਂ, ਪਖੰਡ ਹੀ ਕਰਦੇ, ਦਿਲੋਂ ਖੁਸ਼ ਹਾਂ ਵੀ ਗੁਆਂਢੀ ਦਾ ਨੁਕਸਾਨ ਹੋਇਆ, ਐਵੇਂ ਮੂੰਹ ਜਿਹਾ ਲਟਕਾ ਕੇ ਬੜੀ ਮਾੜੀ ਹੋਈ ਹੈ ਫਲਾਨਾ ਸਿਆਂ ਤੇਰੇ ਨਾਲ, ਤੇਰਾ ਤਾਂ ਇੰਨੇ ਪੈਸੇ ਦਾ ਨੁਕਸਾਨ, ਦਿਲੋਂ ਬੜਾ ਖੁਸ਼ ਹੈ ਵੀ ਚੰਗਾ ਹੋਇਆ ਮੇਰੀ ਬਰਾਬਰੀ ਕਰਨ ਤੁਰਿਆ ਸੀ, ਸ਼ਰੀਕ ਹੈ ਮੇਰਾ, ਪਿੱਛੇ ਹੀ ਚਾਹੀਦਾ। ਬੰਦਾ ਪਖੰਡ ਕਿੱਥੇ ਨਹੀਂ ਕਰਦਾ। ਘਰ ਦੇ ਵਿੱਚ ਇੱਕ ਦੂਜੇ ਦੇ ਨਾਲ ਬੰਦਾ ਪਖੰਡ ਨਾਲ ਪੇਸ਼ ਆਉਂਦਾ, ਪੇਸ਼ਾ ਬਣ ਗਿਆ, ਸੁਭਾਅ ਬਣ ਗਿਆ। ਗੁਰੂ ਨੇ ਆਖਿਆ ਤੈਨੂੰ ਸੁਖੀ ਕਰ ਕੌਣ ਸਕਦਾ? ਦੁੱਖਾਂ ਦੀ ਪੰਡ ਤਾਂ ਤੂੰ ਆਪ ਸਿਰ ਤੇ ਚੁੱਕੀ ਹੈ। ਹਰ ਗੱਲ ਵਿੱਚ ਤੂੰ ਪਖੰਡ ਕਰਦਾ ਹੈ, ਹਰ ਗੱਲ ਵਿੱਚ ਤੂੰ ਕਰਮਕਾਂਡ ਕਰਦਾ ਹੈ, ਹਰ ਗੱਲ ਵਿੱਚ ਤੇਰੇ ਮਨ ਦੀ ਮੱਤ ਤੇ ਤੇਰੇ ਔਗਣ ਤੇਰੇ ਸਾਹਮਣੇ ਹੁੰਦੇ ਨੇ। ਹਰ ਪੈਰ ਪੈਰ ਦੇ ਉੱਤੇ ਤੂੰ ਗੁਰੂ ਦੀ ਮੱਤ ਨੂੰ ਵਿਸਾਰਦਾ ਹੈ, ਤੈਨੂੰ ਸੁਖੀ ਕੌਣ ਕਰ ਸਕਦਾ ਹੈ? ਤੇਰੇ ਦੁੱਖਾਂ ਦਾ ਕਾਰਨ ਤੇਰੀ ਭੈੜੀ ਮੱਤ ਹੈ, ਤੇਰੇ ਦੁੱਖਾਂ ਦਾ ਕਾਰਨ ਤੇਰੇ ਔਗਣ ਨੇ। ਨਾਨਕ ਔਗਣ ਜਿਤੜੇ ਤੇਤੇ ਗਲੀ, ਇਹ ਔਗਣ ਹੀ ਹੈ ਨਾ ਜੀ, ਵੀ ਬੰਦਾ ਦੂਜੇ ਦੇ ਦੁੱਖ ਨੂੰ ਆਪਣਾ ਦੁੱਖ ਹੀ ਨਹੀਂ ਸਮਝਦਾ। ਦੂਜੇ ਨੂੰ ਖੁਸ਼ੀ ਮਿਲ ਗਈ, ਦਿਲੋਂ ਬੜਾ ਦੁਖੀ ਹੈ, ਝੂਠਾ ਜਿਹਾ ਹਾਸਾ ਹੱਸ ਕੇ ਬਾਹਰੋਂ ਬਾਹਰੋਂ ਵੀ ਮੈਂ ਬੜਾ ਖੁਸ਼ ਹਾਂ, ਫਲਾਨਾ ਸਿਆ ਤੈਨੂੰ ਖੁਸ਼ੀ ਮਿਲੀ। ਹੁਣ ਖਿਆਲ ਕਰਿਓ, ਬੰਦਾ ਦਿਲੋਂ ਪਰੇਸ਼ਾਨ ਹੈ ਵੀ ਇਹਦੇ ਘਰ ਇਹ ਖੁਸ਼ੀ ਆ ਕਿਉਂ ਗਈ, ਇਹ ਤਾਂ ਸੁਖੀ ਹੋ ਜਾਏਗਾ, ਇਹਦਾ ਤਾਂ ਪਰਿਵਾਰ ਖੁਸ਼ਹਾਲ ਹੋ ਗਿਆ, ਪਰ ਦਿਲੋਂ ਬੜਾ ਪਰੇਸ਼ਾਨ ਹੈ, ਈਰਖਾ ਬਲ ਰਹੀ ਹੈ ਅੰਦਰ, ਈਰਖਾ ਦੀ ਅੱਗ ਲੱਗੀ ਹੈ, ਪਰ ਹੁਣ ਸ਼ਿਸ਼ਟਾਚਾਰ ਹੈ, ਬਾਹਰੋਂ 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 ਲੋਕ ਵਿਖਾਵਾ ਹੈ।
ਵੀ ਜੇ ਮੈਂ ਆਪਣੇ ਅੰਦਰ ਦਾ ਸਾੜਾ ਬਾਹਰ ਪ੍ਰਗਟ ਕੀਤਾ ਤੇ ਲੋਕ ਕੀ ਆਖਣਗੇ? ਈਰਖਾ ਕਰਦਾ, ਲੋਕ ਕੀ ਆਖਣਗੇ? ਇਹਦੇ ਮਨ ਅੰਦਰ ਇੰਨਾ ਭੇਦਭਾਵ ਹੈ, ਲੋਕ ਕੀ ਆਖਣਗੇ? ਇਹਦੀ ਇੰਨੀ ਮਾੜੀ ਬਿਰਤੀ ਹੈ। ਤੇ ਉੱਤੋਂ ਉੱਤੋਂ ਬੰਦਾ ਹੱਸ ਕੇ ਵਿਖਾ ਰਿਹਾ ਵੀ ਮੈਂ ਬੜਾ ਖੁਸ਼ ਹਾਂ, ਮੈਨੂੰ ਬੜੀ ਖੁਸ਼ੀ ਹੈ ਵੀ ਤੈਨੂੰ ਇਹ ਚੀਜ਼ ਮਿਲ ਗਈ, ਤੇਰਾ ਪਰਿਵਾਰ ਖੁਸ਼ਹਾਲ ਹੋ ਗਿਆ, ਤੂੰ ਪੈਰਾਂ ਸਿਰ ਖੜਾ ਹੋ ਗਿਆ। ਇਹ ਕੀ ਹੈ? ਔਗਣ ਤਾਂ ਹੈ ਨਾ ਜੀਵਨ ਦੇ ਅੰਦਰ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿਣ ਲੱਗੇ, ਐਸੇ ਅਣਗਿਣਤ ਔਗਣ ਤੂੰ ਆਪਣੇ ਜੀਵਨ ਵਿੱਚ ਵਸਾਏ ਨੇ ਤੇ ਲੋਚਦਾ ਕਿ ਮੈਂ ਸੁਖੀ ਹੋ ਜਾਵਾਂ। ਨਹੀਂ ਹੋ ਸਕਦਾ। ਅੱਗ ਬਾਲ ਕੇ ਬੰਦੇ ਨੂੰ ਠੰਡ ਨਹੀਂ ਮਿਲਦੀ, ਗਰਮੀ ਮਿਲਦੀ ਹੈ। ਅੰਦਰ ਈਰਖਾ ਦੀ ਅੱਗ ਬਲ ਰਹੀ ਹੈ, ਠੰਡਕ ਭਾਲਦਾ, ਸੀਤਲ ਭਾਲਦਾ ਵੀ ਠੰਡਕ ਮਿਲ ਜਾਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਆਖਿਆ, ਲੋਕ ਅਵਗਣਾ ਕੀ ਬੰਨੈ ਗੰਠੜੀ। ਹੁਣ ਅਵਗਣਾ ਦੀ ਗੰਠੜੀ ਕੀ ਹੈ? ਜਿੱਥੇ ਗੁਣਾਂ ਦੀ ਗੰਢ ਬੰਨਣੀ ਸੀ ਨਾ, ਚੰਗਿਆਈਆਂ ਬੰਨਣੀਆਂ ਸਨ, ਉਹ ਤਾਂ ਗੁਰੂ ਸਾਹਿਬ ਦੀ ਹਜ਼ੂਰੀ ਹੈ। ਜਪਜੀ ਸਾਹਿਬ ਦਾ ਗੁਟਕਾ ਖੁੱਲਦਾ ਤੇ ਚੰਗਿਆਈ ਕੋਈ ਜੀਵਨ ਚ ਵਸਦੀ, ਗੁਰਬਾਣੀ ਦੀ ਪੋਥੀ ਪ੍ਰਕਾਸ਼ ਹੁੰਦੀ, ਬਾਣੀ ਦਾ ਕੋਈ ਸ਼ਬਦ ਪੜ੍ਹਿਆ ਜਾਂਦਾ, ਘਰ ਪਰਿਵਾਰ ਵਿੱਚ ਕੋਈ ਅਦਬ ਭਾਉ ਪ੍ਰੇਮ ਭਾਵਨਾ ਦੀ ਗੱਲ ਗੁਰੂ ਕੀ ਪਾਵਨ ਬਾਣੀ ਚੋਂ ਮਨੁੱਖ ਸਿੱਖਦਾ। ਪਰ ਲੋਕ ਅਵਗੁਣਾ ਕੀ ਬੰਨੈ। ਮੈਂ ਹੁਣ ਇੱਕ ਜ਼ਿਕਰ ਕੀਤਾ ਉਦਾਹਰਨਾਂ ਨੇ ਸੌਖੇ ਢੰਗ ਨਾਲ ਸਮਝਾਉਣ ਵਾਸਤੇ। ਹੁਣ ਵੇਖੋ ਤੁਸੀਂ, ਪੈਲਸ ਵਿੱਚ ਆਨੰਦ ਕਾਰਜ ਵਿਆਹ ਹੋ ਰਿਹਾ ਹੈ, ਉੱਥੇ ਆਖਿਆ ਗਿਆ ਵੀ ਆਓ ਬਈ ਹੁਣ ਆਨੰਦ ਕਾਰਜ ਦਾ ਸਮਾਂ, ਆਪਾਂ ਗੁਰਦੁਆਰਾ ਸਾਹਿਬ ਟਾਈਮ ਲਿਖਾਇਆ, ਚੱਲੀਏ। ਤੇ ਪਤਾ ਕੌਣ ਆਉਂਦੇ ਨੇ? ਜਿੰਨਾ ਬਿਨੋਂ ਸਰਨਾ ਨਹੀਂ। ਹੁਣ ਮੁੰਡੇ ਕੁੜੀ ਤੋਂ ਬਿਨਾਂ ਤੇ ਸਰਨਾ ਨਹੀਂ, ਵਿਆਹ ਤਾਂ ਉਹਨਾਂ ਦੋਵਾਂ ਦਾ, ਉਹਨਾਂ ਤਾਂ ਆਉਣਾ ਹੀ ਆਉਣਾ। ਤੇ ਮਾਂ ਆ ਜਾਏਗੀ, ਬਾਪ ਆ ਜਾਏਗਾ, ਤੇ ਬਹੁਤੀ ਵਾਰ ਤਾਂ ਵਿਚੋਲਾ ਵੀ ਬਹਾਨਾ ਹੀ ਕਰਦਾ ਜੀ, ਕੋਈ ਨਹੀਂ ਤੁਸੀਂ ਜਾਓ, ਹੁਣ ਮੇਰੀ ਕੀ ਲੋੜ ਹੈ, ਹੁਣ ਤਾਂ ਫੇਰੇ ਹੀ ਲੈਣੇ ਨੇ। ਉੱਥੇ ਅਸੀਂ ਸ਼ਬਦ ਵਰਤਦੇ ਹਾਂ, ਚਾਰ ਪੁਹਾਂਟੜੀਆਂ ਹੀ ਲੈਣੀਆਂ, ਲੈ ਆਓ, ਹੁਣ ਮੇਰੀ ਕੀ ਲੋੜ ਹੈ। ਹੁਣ ਤਾਂ ਤੁਸੀਂ ਦੋਵੇਂ ਪਰਿਵਾਰ ਇੱਕ ਦੂਜੇ ਨੂੰ ਜਾਣਨ ਲੱਗ ਪਏ। ਕੋਈ ਤਾਇਆ, ਕੋਈ ਚਾਚਾ, ਕੋਈ ਫੁੱਫੜ, ਕੋਈ ਭੂਆ ਤੁਰਨ ਵਾਸਤੇ ਤਿਆਰ ਨਹੀਂ। ਕਿਉਂ ਜੀ? ਉਹਨਾਂ ਨੂੰ ਕੀ ਕੰਮ ਹੈ ਭਲਾ ਐਡਾ ਜ਼ਰੂਰੀ? ਕਿਸੇ ਨੇ ਪ੍ਰਾਹੁਣਿਆਂ ਦੀ ਸੰਭਾਲ ਨਹੀਂ ਕਰਨੀ, ਕਿਉਂਕਿ ਉੱਥੇ ਡੀਜੇ ਵਾਲਾ ਆਇਆ, ਭੂਆ ਨੇ ਵੀ ਉਹਦਾ ਰਸ ਲੈਣਾ, ਫੁੱਫੜ ਨੇ ਵੀ ਉਹਦਾ ਆਨੰਦ ਮਾਣਨਾ। ਸਾਰੇ ਰਲ ਮਿਲ ਕੇ ਉਸ ਜਗ੍ਹਾ ਦੇ ਉੱਤੇ ਇੱਕ ਪਾਸੇ ਗੁਰੂ ਰਾਮਦਾਸ ਮਹਾਰਾਜ ਜੀ ਕੁਝ ਕਹਿਣਾ ਚਾਹੁੰਦੇ ਨੇ ਇਸ ਸਮੇਂ ਬਾਬਤ, ਇੱਕ ਪਾਸੇ ਡੀਜੇ ਵਾਲਾ ਲੱਗਾ, ਉੱਥੇ ਗਾਣਾ ਹੈ, ਸ਼ਰਾਬ ਹੈ, ਸ਼ਬਾਬ ਹੈ, ਸਭੋ ਕੁਝ ਹੈ। ਉੱਥੇ ਅੱਖਾਂ ਤੱਤੀਆਂ ਕਰਨੀਆਂ ਨੇ, ਉੱਥੇ ਕੰਨ ਤੱਤੇ ਕਰਨੇ ਨੇ, ਉੱਥੇ ਉਹ ਕੁਝ ਸੁਣਨਾ ਹੈ, ਉਹ ਕੁਝ ਵੇਖਣਾ ਜਿਹੜਾ ਇਸ ਹਰਾਮੀ ਮਨ ਨੂੰ ਚੰਗਾ ਲੱਗਦਾ। ਪਰ ਖਿਆਲ ਕਰਨਾ, ਇੱਥੇ ਆ ਕੇ ਔਗਣ ਨਹੀਂ ਸਨ ਮਿਲਣੇ, ਇੱਥੇ ਗੁਣ ਮਿਲਣੇ ਸਨ, ਉੱਥੇ ਔਗਣ ਮਿਲਣੇ ਸਨ। ਬੰਦੇ ਨੇ ਉੱਥੇ ਰਹਿਣਾ ਪਸੰਦ ਕੀਤਾ ਜਿੱਥੋਂ ਔਗਣ ਇਕੱਠੇ ਹੋ ਜਾਣ। ਲੋਕ ਅਵਗਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ। ਤੇ ਜਿਹੜੇ ਆ ਜਾਂਦੇ ਨੇ ਚਾਰ ਜਾਣੇ, ਉਹਨਾਂ ਦਾ ਵੀ ਮਨ ਉੱਥੇ ਹੀ ਲੱਗਾ ਵੀ ਉਹ ਗਾਣਾ ਲੰਘ ਨਾ ਜਾਏ ਜਿਹੜਾ ਫਲਾਨੇ ਦੇ ਵਿਆਹ ਤੇ ਡੀਜੇ ਵਾਲਿਆਂ ਲਾਇਆ ਸੀ, ਅਸੀਂ ਲੇਟ ਹੋ ਗਏ, ਭਾਈ ਸਾਹਿਬ ਛੇਤੀ ਕਰ ਦਿਓ। ਹੁਣ ਭਾਈ ਸਾਹਿਬ ਨੂੰ ਵੀ ਪਤਾ ਹੀ ਹੁੰਦਾ ਵੀ ਛੇਤੀ ਕਾਹਦੇ ਲਈ ਕਹਿੰਦੇ ਨੇ।
ਵੀ ਛੇਤੀ ਕਾਹਦੇ ਲਈ ਕਹਿੰਦੇ ਨੇ? ਇੱਥੇ ਵੀ ਸੁਰ, ਵਾਜੇ ਦੀ ਸੁਰ ਤੇ ਹੱਥ ਹੈ ਰਾਗੀ ਸਿੰਘ ਦਾ, ਬਾਣੀ ਦਾ ਸ਼ਬਦ ਗਾ ਰਿਹਾ, ਪਰ ਇਹ ਸੁਰ ਮਨ ਨੂੰ ਬੇਚੈਨ ਕਰਦੀ ਹੈ। ਉੱਥੇ ਵੀ ਕਿਸੇ ਦਾ ਸੁਰ ਤੇ ਹੱਥ ਹੈ, ਪਰ ਉਹ ਸੁਰ ਮਨ ਨੂੰ ਬੜੀ ਚੰਗੀ ਲੱਗਦੀ ਹੈ, ਕਿਉਂਕਿ ਉਹ ਸੁਰ ਦੇ ਨਾਲ ਸਾਡੀ ਸੁਰਤ ਦੀ ਸੁਰ ਮਿਲ ਜਾਂਦੀ ਹੈ। ਇੱਥੇ ਵਾਜੇ ਦੀ ਸੁਰ ਦੇ ਉੱਤੇ ਜੋ ਸ਼ਬਦ ਪੜ੍ਹਿਆ ਜਾਣਾ ਹੈ, ਉਹ ਸ਼ਬਦ ਦੇ ਨਾਲ ਸਾਡੀ ਸੁਰਤ ਦਾ ਮੇਲ ਕੋਈ ਨਹੀਂ ਹੋਇਆ। ਇਸ ਕਰਕੇ ਇੱਥੋਂ ਦੀਆਂ ਸੁਰਾਂ ਬੇਚੈਨ ਕਰਨ ਲੱਗ ਪਈਆਂ ਨੇ, ਉੱਥੋਂ ਦੀਆਂ ਸੁਰਾਂ ਮਨ ਨੂੰ ਟਿਕਾ ਦੇਣ ਲੱਗ ਪਈਆਂ, ਚੰਗੀਆਂ ਲੱਗਣ ਲੱਗ ਪਈਆਂ ਨੇ। ਸਤਿਗੁਰੂ ਦੇ ਪਿਆਰ ਵਾਲਿਓ, ਇਹ ਬਿਮਾਰ ਬੰਦੇ ਦੀ, ਬਿਮਾਰ ਸਮਾਜ ਦੀ ਨਿਸ਼ਾਨੀ ਹੈ, ਇਹ ਬਿਮਾਰ ਆਤਮਾਵਾਂ ਦੀ ਨਿਸ਼ਾਨੀ ਹੈ। ਮੇਰੇ ਗੁਰਦੇਵ ਨੇ ਆਖਿਆ, ਜਿਸ ਵੇਲੇ ਮਨੁੱਖ ਔਗਣਾਂ ਨੂੰ ਚੰਗਾ ਸਮਝੇ, ਮਾੜੀ ਸੰਗਤ ਵਿੱਚ ਬਹਿ ਕੇ ਸੰਤੁਸ਼ਟੀ ਪਾਵੇ, ਜਿਸ ਵੇਲੇ ਉਹ ਬੁਰੀਆਂ ਆਦਤਾਂ ਤੇ ਬੁਰੇ ਖਿਆਲਾਂ ਨੂੰ ਬੜਾ ਮਨ ਕਰਕੇ ਪ੍ਰੇਮ ਕਰਨ ਲੱਗ ਪਵੇ, ਸਮਝੋ ਬੰਦਾ ਜਨਮਾਂ ਜਨਮਾਂਤਰਾਂ ਦਾ ਬਿਮਾਰ ਹੈ, ਰੋਗੀ ਹੈ। ਐਸਾ ਰੋਗੀ, ਗੁਰੂ ਕੀ ਪਾਵਨ ਬਾਣੀ ਚੋਂ ਬਚਨ ਪੜ੍ਹਦੇ ਆ ਨਾ, ਜਿਉਂ ਪੱਕਾ ਰੋਗੀ ਵਿਲ ਲਾਏ, ਲੋਕ ਸਮਝਦੇ ਗਾਉਂਦਾ, ਲੋਕ ਸਮਝਦੇ ਗਾਉਂਦਾ। ਮੇਰੇ ਗੁਰੂ ਆਖਦਾ ਨਹੀਂ, ਇਹ ਤਾਂ ਕੋਹੜੀ ਦੀਆਂ ਆਵਾਜ਼ਾਂ ਨੇ ਜਿਹੜੀਆਂ ਤੈਨੂੰ ਸੁਣਦੀਆਂ ਨੇ। ਤੂੰ ਕੀ ਸਮਝਦਾ ਗਾਉਂਦਾ? ਇਹਨੂੰ ਗਾਉਣ ਦਾ ਕੀ ਪਤਾ, ਇਹ ਤੇ ਗਾ ਹੀ ਨਹੀਂ ਸਕਦਾ, ਇਹ ਤਾਂ ਰੋਗੀ ਵਿਰਲਾਪ ਕਰਦਾ, ਰੋਗੀ ਵਿਰਲਾਪ ਕਰਦਾ। ਲੋਕ ਨੱਚਦੇ ਨੇ, ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ, ਬਰਾਤ ਜਾਣੀ ਹੈ, ਪਿੱਛੋਂ ਆਰਾਮ ਨਾਲ ਆਏ, ਗੁਰਦੁਆਰੇ ਲਾਗੇ ਆ ਕੇ ਨੱਚਣ ਲੱਗ ਪਏ। ਬਹੁਤੀ ਜਗ੍ਹਾ ਮੈਂ ਐਸਾ ਵੇਖਿਆ ਵੀ ਕੀ ਹੋ ਗਿਆ, ਪਿੱਛੋਂ ਬੜੇ ਆਰਾਮ ਨਾਲ ਆਏ ਨੇ, ਜਦੋਂ ਗੁਰਦੁਆਰਾ ਸਾਹਿਬ ਦੇ ਨੇੜੇ ਆਏ ਬੈਂਡ ਵਾਜਾ ਵੀ ਵੱਜਣ ਲੱਗ ਪਿਆ, ਬੜਾ ਰੌਲਾ ਗੌਲਾ ਨੱਚਣ ਲੱਗ ਪਏ। ਵੀ ਇੱਥੇ ਆ ਕੇ ਇਹਨਾਂ ਨੂੰ ਕੀ ਇਹ ਖੁਸ਼ੀ ਚੜ੍ਹ ਗਈ ਵੀ ਗੁਰੂ ਸਾਹਿਬ ਦੇ ਦਰਸ਼ਨ ਹੋਣੇ ਨੇ? ਨਹੀਂ, ਵਿਖਾਵਾ ਕਰਨਾ ਹੈ, ਵਿਖਾਵਾ ਕਰਨਾ। ਮੈਂ ਦੇਖਿਆ ਗੁਰਮਤਿ ਸਮਾਗਮ ਸੀ ਇੱਕ ਜਗ੍ਹਾ, ਡਰੋਲੀ ਕਲਾਂ ਪਿੰਡ ਹੈ ਜਲੰਧਰ ਦੇ ਨਜ਼ਦੀਕ, ਗੁਰਮਤਿ ਸਮਾਗਮ ਚੱਲ ਰਿਹਾ, ਬੜੇ ਵੱਡੇ ਵੱਡੇ ਨਾਮਵਰ ਰਾਗੀ ਜਥੇ ਦਰਬਾਰ ਸਾਹਿਬ ਦੇ ਉਹਨਾਂ ਬੁਲਾਏ ਹੋਏ ਸਨ। ਤੇ ਉਸੇ ਸਮੇਂ ਨਾ ਇੱਕ ਪਾਸੇ ਤਾਂ ਵੱਡੇ ਵੱਡੇ ਲਾਊਡ ਸਪੀਕਰ ਲੱਗੇ ਨੇ, ਕੀਰਤਨ ਹੋ ਰਿਹਾ, ਪ੍ਰਚਾਰਕ ਆਏ ਨੇ, ਬੜੀ ਭੀੜ ਹੈ ਸੰਗਤ ਦੀ। ਉਸੇ ਸਮੇਂ ਅਚਾਨਕ ਉੱਚੀ ਉੱਚੀ ਬੈਂਡ ਵਾਜਾ ਵੱਜਣ ਲੱਗ ਪਿਆ। ਤੇ ਅਸੀਂ ਗੁਰਦੁਆਰਾ ਸਾਹਿਬ ਚੋਂ ਕਥਾ ਦੀ ਸੇਵਾ ਨਿਭਾ ਕੇ ਮੈਂ ਬਾਹਰ ਲੰਘ ਰਿਹਾ ਸਾਂ, ਮੇਰਾ ਧਿਆਨ ਪਿਆ, ਮੈਂ ਕਿਹਾ ਕੀ ਹੋ ਗਿਆ, ਕੋਈ ਸੰਗਤ ਆਈ ਹੈ ਬਾਹਰੋਂ, ਵੀ ਬੈਂਡ ਵਾਜਾ ਵੱਜ ਰਿਹਾ। ਹੋ ਸਕਦਾ ਵੀ ਅੱਜ ਕੱਲ੍ਹ ਸੰਗਤ ਦਾ ਆਉਣ ਦਾ ਅੰਦਾਜ਼ ਵੀ ਬਦਲ ਗਿਆ ਹੋਵੇ ਗੁਰਦੁਆਰੇ ਦੇ ਵਿੱਚ, ਵੀ ਜਥਾ ਆਇਆ, ਲੋਕ ਢੋਲਕੀ ਚਿਮਟੇ ਨਾਲ ਕੀਰਤਨ ਕਰਦੇ ਸਨ, ਸੋਚਿਆ ਵੀ ਚਲੋ ਬੈਂਡ ਵਾਜਾ ਵਜਾ ਕੇ ਕੀਰਤਨ ਕਰ ਲਵਾਂਗੇ। ਖੈਰ ਉਹ ਨਾਲ ਦੇ ਸਾਥੀ, ਮੈਂ ਕਿਹਾ ਇੱਧਰ ਇੰਨਾ ਸ਼ੋਰ ਕਾਹਦਾ? ਕਹਿਣ ਲੱਗਿਆ ਜੀ ਬਰਾਤ ਆਈ ਹੈ ਕਿਸੇ ਦੀ, ਮੱਥਾ ਟੇਕਣ ਆਏ ਨੇ।
ਮੱਥਾ ਟੇਕਣ ਆਏ। ਮੈਂ ਹੈਰਾਨ ਸਾਂ, ਬਾਬਾ ਨਾਨਕ ਜੀ ਵੇਖੋ ਕਿੰਨਾ ਜ਼ਮਾਨਾ ਬਦਲ ਗਿਆ। ਹੁਣ ਮੱਥਾ ਟੇਕਣ ਆਉਣ ਵਾਲਾ ਬੰਦਾ ਵੀ ਬੈਂਡ ਵਾਜਾ ਲੈ ਕੇ ਆਉਂਦਾ ਕਿ ਤੁਹਾਨੂੰ ਪਤਾ ਲੱਗ ਜਾਏ ਵੀ ਮੈਂ ਮੱਥਾ ਟੇਕਣ ਆਇਆ। ਐਵੇਂ ਕਿਤੇ ਚੁੱਪ ਚਪੀਤੇ ਮੱਥਾ ਟੇਕ ਗਿਆ, ਹੋ ਸਕਦਾ ਮਹਾਰਾਜ ਤੁਹਾਨੂੰ ਪਤਾ ਹੀ ਨਾ ਲੱਗੇ। ਬੈਂਡ ਬੂੰਡ ਵੱਜੇਗਾ, ਰੌਲਾ ਰੱਪਾ ਪਏਗਾ, ਡੱਗਾ ਵੱਜੇਗਾ, ਚਾਰ ਲੋਕਾਂ ਦੇ ਪੈਰ ਥਿੜਕਣਗੇ, ਨਾਲੇ ਤੁਹਾਨੂੰ ਵੀ ਪਤਾ ਲੱਗ ਜਾਊ ਵੀ ਤੁਹਾਡਾ ਸੇਵਕ ਮੱਥਾ ਟੇਕਣ ਆਇਆ, ਬਖਸ਼ਿਸ਼ ਲੈਣ ਆਇਆ ਤੁਹਾਡੇ ਕੋਲੋਂ, ਵੀ ਰਹਿੰਦੇ ਕਾਰਜ ਜਿਹੜੇ ਨੇ ਉਹ ਆਪ ਸੰਪੂਰਨ ਕਰ ਦੇਣੇ। ਅੱਜ ਸਾਡਾ ਗੁਰੂ ਘਰ ਚ ਆਉਣ ਦਾ ਇਹ ਅੰਦਾਜ਼, ਅਸੀਂ ਗੁਰੂ ਦਾ ਮੂੰਹ ਚੜਾਉਣ ਆਉਂਦੇ ਹਾਂ, ਮਾਫ ਕਰਨਾ, ਬਖਸ਼ਿਸ਼ ਲੈਣ ਨਹੀਂ ਆਉਂਦੇ, ਗੁਰੂ ਦੀ ਕਿਰਪਾ ਦੇ ਪਾਤਰ ਬਣ ਨਹੀਂ ਆਉਂਦੇ, ਅੱਜ ਗੁਰੂ ਦਾ ਮੁੱਖ ਚੜਾਉਣ ਆਉਂਦੇ ਆ। ਮਹਾਰਾਜ ਤੁਸੀਂ ਕੀ ਸਮਝਦੇ ਹੋ, ਤੁਸੀਂ ਕੀ ਸਮਝਦੇ ਹੋ ਵੀ ਅਸੀਂ ਕਿਤੇ ਗਰੀਬ ਸਿੱਖ ਹਾਂ? ਅਸੀਂ ਵੀ ਪੂਰੇ ਸ਼ਾਹੀ ਠਾਠ ਬਾਠ ਨਾਲ ਤੁਹਾਡੇ ਦਰਬਾਰ ਚ ਆਵਾਂਗੇ। ਕੀ ਹੋਇਆ ਜੇ ਤੁਹਾਡੀ ਗੱਲ ਅਕਬਰ ਨੇ ਮੰਨ ਲਈ, ਸਾਰੇ ਕਿਤੇ ਅਕਬਰ ਵਰਗੇ ਹੀ ਹੋ ਗਏ? ਕੀ ਹੋਇਆ ਜੇ ਤੁਹਾਡੀ ਗੱਲ ਅਕਬਰ ਨੇ ਮੰਨ ਕੇ ਨਿਮਰਤਾ ਨਾਲ ਤੁਹਾਡੇ ਦਰਬਾਰ 'ਚ ਹਾਜ਼ਰੀ ਭਰੀ, ਪਰ ਅਸੀਂ ਕਿਤੇ ਸਾਰੇ ਅਕਬਰ ਵਰਗੇ ਬੇਵਕੂਫ ਥੋੜ੍ਹਾ ਜਿਹੜੇ ਨਿਮਰਤਾ ਨਾਲ ਆ ਜਾਵਾਂਗੇ। ਕਮਾਈ ਕਰਦੇ ਹਾਂ, ਰਿਸ਼ਵਤਾਂ ਲੈਂਦੇ ਹਾਂ, ਚੋਰੀਆਂ ਕਰਦੇ ਹਾਂ, ਇਹ ਸਾਰਾ ਕੁਝ ਕਾਹਦੇ ਲਈ ਹੈ? ਜੇ ਵਿਖਾਵਾ ਹੀ ਨਾ ਕੀਤਾ ਤੇ ਫਾਇਦਾ ਕੀ ਹੋਇਆ? ਲੋਕ ਅਵਗੁਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਏ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਉਹ ਜੇ ਤੈਨੂੰ ਮੱਥਾ ਟੇਕਣ ਦਾ ਸੁਭਾਅ ਬਣ ਜਾਂਦਾ ਨਾ, ਤੈਨੂੰ ਸਮਝ ਆ ਜਾਂਦੀ ਸਿਦਕ ਰੱਖਣਾ, ਭਰੋਸਾ ਰੱਖਣਾ ਹੀ ਮੱਥਾ ਟੇਕਣਾ ਹੈ। ਸਿਦਕ ਕਰ ਸਿਜਦਾ, ਮਨ ਕਰ ਮਕਸੂਦ, ਜੇ ਧਿਰ ਦੇਖਾਂ ਤੇ ਧਿਰ ਮੌਜੂਦ। ਫਿਰ ਕਿਸੇ ਸਟੇਜ ਦੇ ਉੱਤੇ ਅੱਧ ਨੰਗੇ ਤਨ ਦੇ ਵਿੱਚ ਨੱਚਦੀ ਹੋਈ ਕੋਈ ਬੱਚੀ ਨੂੰ ਕੋਈ ਬਜ਼ੁਰਗ, ਕੋਈ ਨੌਜਵਾਨ ਵੀਰ, ਕੋਈ ਬੀਬਾ ਨਹੀਂ ਤੱਕੇਗੀ। ਹਰ ਕੋਈ ਸਮਝੇਗਾ, ਹੇ ਰੱਬਾ, ਪਤਾ ਨਹੀਂ ਇਹਦੀਆਂ ਕੀ ਮਜਬੂਰੀਆਂ ਹੋਣਗੀਆਂ, ਇਹ ਦਿਨ ਤੂੰ ਇਹਦੇ ਤੇ ਲਿਆਂਦੇ ਨੇ, ਮੈਂ ਇਹਦੀ ਮਦਦ ਕਰ ਦਿਆਂ, ਇਹਨੂੰ ਇਹ ਐਸਾ ਪੇਸ਼ਾ ਨਾ ਕਰਨਾ ਪਏ। ਕਿਤੇ ਸਾਡੀ ਬੱਚੀ, ਕਿਤੇ ਸਾਡੀ ਧੀ ਜੇ ਇਸ ਤਰ੍ਹਾਂ ਕਿਸੇ ਮੰਚ ਦੇ ਉੱਤੇ ਅੱਧ ਨੰਗੇ ਜਿਸਮ ਦੇ ਵਿੱਚ ਨੱਚਦੀ ਹੋਵੇ, ਸਾਡੇ ਦਿਲ ਤੇ ਆਰੀਆਂ ਨਹੀਂ ਫਿਰ ਜਾਣਗੀਆਂ? ਜੇ ਧਿਰ ਦੇਖਾਂ, ਜਿਹੜਾ ਰੱਬ ਆਪਣੀ ਧੀ ਚ ਦੀਦਾ, ਦੂਸਰੇ ਦੀ ਧੀ ਚ ਕਿਉਂ ਨਹੀਂ ਦੀਦਾ? ਜਿਹੜੀ ਸ਼ਰਮ ਹਯਾ ਸਾਨੂੰ ਆਪਣੀ ਭੈਣ ਬਾਰੇ, ਆਪਣੀ ਪਤਨੀ ਬਾਰੇ, ਆਪਣੀ ਮਾਂ ਬਾਰੇ ਹੈ, ਉਹ ਦੂਜੀ ਔਰਤ ਬਾਰੇ ਕਿਉਂ ਨਹੀਂ? ਇਹੋ ਹੀ ਹੈ ਰੱਬ ਨੂੰ ਵੇਖਣਾ। ਅਸੀਂ ਸੋਚਦੇ ਖੈਰ ਰੱਬ ਕਿਧਰੇ ਟੂਟੀ ਵਾਲੀ ਪੱਗ ਬੰਨ੍ਹ ਕੇ ਆਏਗਾ, ਬੱਸੋਂ ਉਤਰੇਗਾ। ਇਸ ਤਰ੍ਹਾਂ ਨਹੀਂ ਉਤਰਨਾ ਰੱਬ ਨੇ। ਰੱਬ ਨੇ ਸਾਨੂੰ ਆਲੇ ਦੁਆਲੇ ਚੋਂ ਦਿਸਣਾ, ਜਿਸ ਨੂੰ ਆਪ ਬਾਣੀ ਦੇ ਵਿੱਚੋਂ ਪੜ੍ਹਦੇ ਹੋ, ਜੈ ਜੈ ਪੇਖੋਂ ਤੈ ਹਜ਼ੂਰ ਦੂਰ ਕਤੋਂ ਨਾ ਜਾਈ, ਰੱਬ ਰਹਿਆ ਸਰਬਤਰ ਮੈਂ ਮਨ ਸਦਾ ਧਿਆਈ। ਗੁਰੂ ਕਹਿੰਦੇ, ਹੇ ਮੇਰੇ ਮਨ, ਸਦਾ ਉਹਨੂੰ ਧਿਆ, ਉਹ ਤਾਂ ਨੇੜੇ ਹੈ। ਪ੍ਰਭ ਨੇਰੇ ਹੂੰ ਤੇ ਨੇਰਾ, ਬਹੁਤ ਨਜ਼ਦੀਕ ਹੈ। ਆਓ ਉਸ ਨੇੜੇ ਰਹਿਣ ਵਾਲੇ ਰੱਬ ਨੂੰ ਜਾਣਨ ਦਾ, ਮਹਿਸੂਸ ਕਰਨ ਦਾ ਸੁਭਾਅ ਪੈਦਾ ਕਰੀਏ। ਬੜੇ ਔਗਣ ਬਿਨਸ ਜਾਂਦੇ। ਗੁਰੂ ਨੇ ਆਖਿਆ, ਜਦੋਂ ਦਾ ਤੂੰ ਮਿਲਿਆ ਇਹਨਾਂ ਮਾਲਕਾ, ਜੀਵਨ ਕੱਚ ਤੋਂ ਕੰਚਨ ਹੋ ਗਿਆ। ਭੱਟਾਂ ਨੇ ਆਖਿਆ ਨਾ, ਕੱਚੋਂ ਕੰਚਨ ਪਇਓ। ਭਾਈ ਸਾਹਿਬ ਤੁਹਾਨੂੰ ਸਵਈਏ ਦੀ ਵਿਆਖਿਆ ਸਮਝਾ ਰਹੇ ਸਨ। ਜਦੋਂ ਦੀ ਤੇਰੇ ਨਾਮ ਨਾਲ ਸਾਂਝ ਪਈ ਹੈ ਨਾ, ਗੰਗਾ ਕੈ ਸੰਗ ਸਲਤਾ ਬਿਗਰੀ ਸੋ ਸਲਤਾ ਗੰਗਾ ਹੋਏ ਨਿਬਰੀ। ਕਹਿਣ ਲੱਗੇ ਮੈਲਾ ਪਾਣੀ ਗੰਗਾ ਚ ਪਿਆ ਤੇ ਗੰਗਾ ਹੋ ਗਿਆ, ਮੈਂ ਮੈਲੇ ਨੇ ਤੇਰੇ ਨਾਲ ਸਾਂਝ ਪਾ ਲਈ ਤੇ ਪਵਿੱਤਰ ਹੋ ਗਿਆ। ਹਮ ਮੈਲੇ ਤੁਮ ਉਜਲ ਕਰਤੇ। ਪਰ ਸਵਾਲ ਇਹ ਹੈ ਵੀ ਸਾਂਝ ਪੈ ਜਾਏ, ਉਜਲੇ ਉਹ ਹੁੰਦੇ ਨੇ ਜਿਨ੍ਹਾਂ ਦੀ ਸਾਂਝ ਬਣ ਜਾਂਦੀ ਹੈ। ਆਓ ਆਪਣੇ ਇਰਦ ਗਿਰਦ ਵਸਦੇ ਉਸ ਪ੍ਰਭੂ ਪ੍ਰਮਾਤਮਾ ਨੂੰ ਆਪਣੇ ਘਰ ਚੋਂ, ਆਪਣੇ ਆਲੇ ਦੁਆਲੇ ਚੋਂ ਵੇਖਣ ਦੀ ਸਮਰੱਥਾ ਪੈਦਾ ਕਰੀਏ, ਮਹਿਸੂਸ ਕਰਨ ਦੀ ਤਾਕਤ ਪੈਦਾ ਕਰੀਏ। ਇਹ ਨੇਤਰ ਵਿਵੇਕ ਦੇ ਹਨ ਜਿਨ੍ਹਾਂ ਨਾਲ ਉਹ ਦਿਸਦਾ ਹੈ। ਬਾਣੀ ਦੇ ਰਾਹੀਂ, ਸ਼ਬਦ ਦੇ ਰਾਹੀਂ ਇਹ ਨੇਤਰ ਬਖਸ਼ਿਸ਼ ਰੂਪ ਵਿੱਚ ਮਿਲਦੇ ਨੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣ। ਸਭਨਾਂ ਦਾ ਧੰਨਵਾਦ। ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।